ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਘਰ ਪਰਿਵਾਰ ਸੈੱਟ ਨੇ, ਜਾਨਵਰ ਸੈੱਟ ਨੇ? ਤੇ ਅੱਜ ਆਪਾਂ ਕਰ ਦਿੱਤੀ ਵਲੋਗ ਦੀ ਸਟਾਰਟਿੰਗ। ਤੇ ਆਪਾਂ ਚਾਰ ਕੱਢੇ ਸੀ ਅੱਜ ਕਬੂਤਰ, ਤੇ ਇਹਨਾਂ ਨੂੰ ਆਪਾਂ ਮ- ਲਵਾਵਾਂਗੇ ਡਾਰੀਆਂ, ਤੇ ਇਹਨਾਂ ਛ ਇਹਨਾਂ ਚ ਦੋ ਛੱਡਾਂਗੇ ਬਾਜੀ ਤੇ। ਤੇ ਇਹਨਾਂ ਨੂੰ ਆਪਾਂ ਅੱਜ ਪਾਵਾਂਗੇ ਗੁੜ, ਇਹਨੂੰ ਪਾਵਾਂਗੇ ਖੱਟੀਆਂ ਅੱਖਾਂ ਵਾਲੇ ਨੂੰ ਗੁੜ ਪਾਵਾਂਗੇ ਅੱਜ। ਤੇ ਔਰ ਇਹ ਦੂਜੇ ਜਿਹੜੇ ਨੇ ਦੋ, ਉਹਨਾਂ ਨੂੰ ਆਪਾਂ ਪਾਵਾਂਗੇ ਦਾਣੇ ਆ ਪੇ ਕੇ। ਹੁਣ ਦਾਣੇ ਹੀ ਪਾਣੇ ਕਰਨੇ ਨੇ, ਹੁਣ ਕਿਸੇ ਕਬੂਤਰ ਨੂੰ ਸਰੋਂ ਤਾਂ ਨਹੀਂ ਪਾਣੀ ਕਰਨੀ, ਬਸ ਦਾਣੇ ਇਕੱਲੇ। ਤੇ ਐਂਡ ਅੱਜ ਆਪਾਂ ਕਬੂਤਰ ਕੱਢੇ ਨਹੀਂ ਸੀ ਬਾਹਰ, ਤੇ ਆਪਾਂ ਉਡਾਏ ਸੀ ਤੇ ਉਹ ਬਹਿ ਗਏ ਸੀ ਗਿਆਰਾਂ ਪੰਜ ਤੇ ਸੱਤ ਵਜੇ ਉਡਾਏ ਸੀ ਤਾਂ ਬਹਿ ਗਏ ਸੀ। ਤੇ ਤਾਂ ਤੇ ਅੱਜ ਆਪਾਂ ਵੇਖਣੇ ਆ ਕਬੂਤਰ ਕਿਵੇਂ ਸੈੱਟ ਨੇ ਸਾਰੇ। ਤੇ ਅੱਜ ਆ ਵੇਖੋ ਆਪਣੇ ਕਬੂਤਰ, ਐਂਡ ਓਕੇ ਰਿਪੋਰਟਾਂ। ਚੋਗਾ ਮੰਗਦੇ ਨੇ, ਬਾਕੀ ਪਾਣੇ ਆ, ਰੋਕ ਕੇ ਪਾਵਾਂਗੇ। ਤੇ ਐਨ ਅੱਜ ਆਪਾਂ ਕੋਈ ਨਹੀਂ ਕਬੂਤਰ ਉਡਾਇਆ, ਨਾ ਪਿੰਡ ਉੱਡਦਾ ਪਿਆ ਕਿਸੇ ਦਾ, ਤੇ ਅੱਜ ਵੈਸੇ ਹੀ ਨਹੀਂ ਮਤਲਬ ਉਡਾਏ ਸੀ। ਤੇ ਆ ਲਿਆਂਦੇ ਸੀ ਘੜੇ ਪਾਣੀ ਰੱਖਣ ਵਾਸਤੇ, ਤੇ ਆਪਾਂ ਹੁਣ ਪਾਣੀ ਰੱਖਾਂ ਘੜੇ ਵਾਸਤੇ। ਹੁਣ ਗਰਮੀ ਆ ਚੁੱਕੀ ਹੈ, ਗਰਮੀ ਬਹੁਤ ਪਵੇਗੀ। ਬਾਕੀ ਆਪਾਂ ਹੁਣ ਇਹਨਾਂ ਨੂੰ ਪਾਣੀ ਪਵਾਉਣੇ ਆ ਕਬੂਤਰਾਂ ਨੂੰ। ਓਕੇ ਰਿਪੋਰਟਾਂ, ਬਾਏ ਬਾਏ, ਅਗਲੇ ਵੀਡੀਓ ਮਿਲਦੇ ਆ।